Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਹੋਲੇ ਮਹੱਲੇ ਦੇ ਸਬੰਧ ਵਿੱਚ ਡੱਲਾ ਮੋੜ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਿੰਡ ਡੱਲਾ ਅਤੇ ਮਸੂਰਕੇ ਦੇ ਵਾਸੀ ਅਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਪਿਛਲੇ 15 ਸਾਲਾਂ ਤੋਂ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ। ਲਗਾਤਾਰ 3 ਦਿਨ ਸੰਗਤਾਂ ਲਈ ਖੁੱਲ੍ਹੇ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਜਾਣਕਾਰੀ ਦਿੰਦੇ ਹੋਏ ਪ੍ਰਧਾਨ ਲਵਪ੍ਰੀਤ ਸਿੰਘ, ਸੈਕਟਰੀ ਸਲਵਿੰਦਰ ਸਿੰਘ, ਸੈਕਟਰੀ ਮਨਜੀਤ ਸਿੰਘ, ਪ੍ਰਧਾਨ ਤਰਲੋਕ ਸਿੰਘ, ਰਣਧੀਰ ਸਿੰਘ, ਮਨਜੋਤ ਸਿੰਘ, ਬਿਕਰਮਜੀਤ ਸਿੰਘ, ਕਰਨਵੀਰ ਸਿੰਘ, ਸਰਪੰਚ ਮਲਕੀਤ ਸਿੰਘ ਨੇ ਕਿਹਾ ਕਿ ਇਹ ਸੇਵਾ ਪਿਛਲੇ 15 ਸਾਲਾਂ ਤੋਂ ਪਿੰਡ ਦੇ ਲੋਕਾਂ ਅਤੇ ਵਿਦੇਸ਼ਾਂ ਵਿੱਚ ਰਹਿੰਦੇ ਸਾਡੇ ਬੱਚਿਆਂ ਵੱਲੋਂ ਨਿਭਾਈ ਜਾ ਰਹੀ ਹੈ। ਇਹ ਸੇਵਾ 3 ਦਿਨ ਲਗਾਤਾਰ ਚੱਲਦੀ ਹੈ। ਨਾਲ ਹੀ ਉਹਨਾਂ ਨੇ ਅਨੰਦਪੁਰ ਸਾਹਿਬ ਜਾਣ ਵਾਲੀ ਸੰਗਤ ਅਤੇ ਨੌਜਵਾਨਾਂ ਨੂੰ ਕਿਹਾ ਕਿ ਉਹ ਆਪਣੇ ਟਰੈਕਟਰਾਂ ਦੇ ਉੱਤੇ ਸਪੀਕਰ ਨਾ ਲਗਾਉਣ ਅਤੇ ਨਾ ਹੀ ਹੁੱਲੜਬਾਜ਼ੀ ਕਰਨ, ਨਸ਼ਿਆਂ ਤੋਂ ਦੂਰ ਰਹਿ ਕੇ ਗੁਰੂ ਦੇ ਨਾਲ ਜੁੜਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮਨਜੀਤ ਸਿੰਘ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਇਹ ਡੱਲੇ ਮੋੜ ਵਿਖੇ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਲੰਗਰ ਹਰ ਸਾਲ ਚੱਲਦਾ ਹੈ। ਇਹ ਸਾਲ ਦੇ ਵਿੱਚ ਦੋ ਵਾਰ ਲੰਗਰ ਲੱਗਦੇ ਹਨ। ਹੋਲੇ ਮਹੱਲੇ ਸਾਹਿਬ ਦਾ ਲੰਗਰ 3 ਦਿਨ ਰਹਿੰਦਾ ਹੈ ਤੇ ਬਾਬੇ ਦੇ ਵਿਆਹ ਦਾ ਲੰਗਰ ਵੀ 3 ਦਿਨ ਰਹਿੰਦਾ ਹੈ। ਮੱਸਿਆ ਦਾ ਲੰਗਰ ਇੱਥੇ ਹਰ ਮਹੀਨੇ ਲਗਾਇਆ ਜਾਂਦਾ ਹੈ। ਇਹਨਾਂ ਦੀ ਸ਼ੁਰੂਆਤ ਅੱਜ ਤੋਂ 30 ਸਾਲ ਪਹਿਲੋਂ ਬਾਬਾ ਬਲਵੰਤ ਸਿੰਘ ਜੀ ਉਹਨਾਂ ਨੇ ਕੀਤੀ ਸੀ ਤੇ ਉਹਨਾਂ ਦੇ ਬਾਅਦ ਦੇ ਵਿੱਚ ਆਸਤੇ ਆਸਤੇ ਕਰਕੇ, ਪਹਿਲਾਂ ਗੁਰਦੁਆਰਾ ਸਾਹਿਬ ਨਹੀਂ ਸੀ, ਉਹਦੇ ਬਾਅਦ ਦੇ ਵਿੱਚ ਥੋੜ੍ਹੇ ਥੋੜ੍ਹੇ ਸੇਵਾ ਕਰਕੇ ਸੰਗਤਾਂ ਨੇ ਲੰਗਰ ਦੇ ਪੈਸੇ ਇਕੱਤਰ ਕਰਕੇ ਤੇ ਗੁਰੂ ਘਰ ਦੀ ਸੋਹਣੀ ਇਮਾਰਤ ਜੋ ਤੁਹਾਨੂੰ ਦਿਖ ਰਹੀ ਆ, ਇਹ ਆਲੀਸ਼ਾਨ ਇਮਾਰਤ ਗੁਰੂ ਦੀਆਂ ਸੰਗਤਾਂ ਤੇ ਸਰਦਾਰ ਤਰਲੋਕ ਸਿੰਘ ਪੱਡਾ ਤੇ ਬਾਪੂ ਬਲਵੰਤ ਸਿੰਘ ਦੇ ਸਹਿਯੋਗ ਨਾਲ ਸੰਗਤਾਂ ਦੇ ਰਲ ਮਿਲ ਕੇ ਇਹ ਸਾਰੀ ਸੇਵਾ ਕਰਵਾਈ ਹੈ। ਇਹ ਜਿਹੜੀ ਸੇਵਾ ਲਗਾਤਾਰ ਚੱਲ ਰਹੀ ਹੈ। ਲੰਗਰ ਸ਼ਹੀਦੀ ਜੋੜ ਮੇਲੇ ਮਨਾਏ ਜਾਂਦੇ ਹਨ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦਾ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ ਹੈ। ਉਹਦੇ ਬਾਅਦ ਦੇ ਵਿੱਚ ਸਾਹਿਬਜ਼ਾਦਿਆਂ ਸ਼ਹੀਦੀ ਨੂੰ ਸਮਰਪਿਤ ਸ਼ਹੀਦੀ ਪੰਦਰਵਾੜਾ ਵੀ ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਗੁਰਦੁਆਰਾ ਸਾਹਿਬ ਦੇ ਵਿਖੇ ਅੰਮ੍ਰਿਤ ਸੰਚਾਰ ਵੀ ਕੀਤਾ ਜਾਂਦਾ ਹੈ। ਗੁਰੂ ਦੀ ਕਿਰਪਾ ਨਾਲ, ਕਮੇਟੀ ਦੇ ਸਹਿਯੋਗ ਨਾਲ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਅੰਮ੍ਰਿਤ ਸੰਚਾਰ ਵੀ ਚਾਰ ਪੰਜ ਵਾਰ ਹੋ ਚੁੱਕਾ ਹੈ। ਇਹ ਲੰਗਰ NRI ਵੀਰਾਂ, ਡੱਲਾ ਪਿੰਡ ਦੀ ਸਾਧ ਸੰਗਤ ਤੇ ਮਨਸੂਰਕਿਆਂ ਦੀ ਸਾਧ ਸੰਗਤ, ਹੋਰ ਇਲਾਕੇ ਦੇ ਪਤਵੰਤੇ ਸੱਜਣਾ ਤੇ ਸੰਗਤਾਂ ਦੇ ਵੱਲੋਂ ਸਹਿਯੋਗ ਦੇ ਨਾਲ ਚਲਾਇਆ ਜਾਂਦਾ ਹੈ। ਇਹ ਲੰਗਰ ਗੁਰੂ ਕਾ ਲੰਗਰ ਹੈ, ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਚੱਲਦਾ ਹੈ। ਇਹ ਕਰਕੇ ਸੰਗਤ ਦੇ ਵਿੱਚ ਦਿਨ ਬ ਦਿਨ ਤਰੱਕੀ ਹੋ ਰਹੀ ਹੈ, ਲੰਗਰ ਵਧਦਾ ਹੀ ਜਾ ਰਿਹਾ ਹੈ। ਤੁਹਾਡੇ ਸਾਹਮਣੇ ਵੇਖੋ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਕਿੰਨੇ ਸੋਹਣਾ ਪ੍ਰਬੰਧ ਹੋ ਰੱਖਿਆ ਹੈ। ਗੁਰੂ ਮਹਾਰਾਜ ਟੈਂਟ ਸ਼ਮਿਆਨੇ ਲੱਗੇ ਹਨ। ਹਰ ਸਾਲ ਇਹ ਲੰਗਰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਗੁਰੂ ਮਹਾਰਾਜ ਸਾਰਿਆਂ ਹੀ ਸੰਗਤਾਂ ਚਰਨਾਂ 'ਚ ਬੇਨਤੀ ਹੈ ਕਿ ਇਹਨਾਂ ਲੰਗਰਾਂ ਦੇ ਵਿੱਚ ਤਨ ਮਨ ਧਨ ਨਾਲ ਸੇਵਾ ਕਰਕੇ ਆਪਣਾ ਜੀਵਨ ਸਫਲ ਕਰੋ। ਗੁਰੂ ਮਹਾਰਾਜ ਸਾਰਿਆਂ ਨੂੰ ਖੁਸ਼ੀਆਂ ਖੇੜੇ ਵੰਡਣ, ਗੁਰਸਿੱਖੀ ਅੰਮ੍ਰਿਤ ਨਾਮ ਦਾਨ ਤੇ ਇਸ਼ਨਾਨ ਦੀਆਂ ਦਾਤਾਂ ਬਖਸ਼ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਾਰੀਆਂ ਸੰਗਤਾਂ ਨਿਹਾਲ ਕਰਨ ਜੀ। ਸਾਡੀ ਸਾਰੇ ਹੀ ਵੀਰਾਂ ਦੇ ਜਿਹੜੇ ਅਨੰਦਪੁਰ ਸਾਹਿਬ ਨੂੰ ਜਾਂਦੇ ਹਨ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਉਹ ਸਾਰੇ ਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਮਰਪਿਤ ਹੋਲਾ ਮਹੱਲਾ ਮਨਾਉਣ ਜਾ ਰਹੇ ਹਨ। ਉਹਨਾਂ ਚਰਨਾਂ 'ਚ ਇਹ ਬੇਨਤੀ ਹੈ ਕਿ ਆਪਾਂ ਗੁਰੂ ਦੀ ਸਿਫਤ ਸਲਾਹ ਕਰਦੇ ਹੋਏ ਜਾਈਏ। ਸਾਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਕਿ ਆਪਾਂ ਜਾ ਕਿੱਥੇ ਰਹੇ ਹਾਂ, ਸਾਡੇ ਦਸ਼ਮੇਸ਼ ਪਿਤਾ ਨੇ ਸਾਡੇ ਵਾਸਤੇ ਕੀ ਕੀਤਾ, ਸਾਡੇ ਵਾਸਤੇ ਆਪਣਾ ਸਰਬੰਸ ਦਾਨ ਕੀਤਾ ਤੇ ਅਸੀਂ ਡੀਜੇ ਲਗਾ ਕੇ ਜਾਂਦੇ ਹਾਂ, ਇਹ ਸਾਡੇ ਵਾਸਤੇ ਬਿਲਕੁਲ ਮਨਮਤ ਹੈ। ਸਾਨੂੰ ਸਾਰਿਆਂ ਨੂੰ ਹੀ ਗੁਰੂ ਦੇ ਪਾਏ ਪੂਰਨੇ ਚੱਲਣਾ ਚਾਹੀਦਾ ਹੈ, ਅੰਮ੍ਰਿਤ ਛਕਣਾ ਚਾਹੀਦਾ ਹੈ, ਸਿੱਖੀ ਸਰੂਪ ਧਾਰਨ ਕਰਨਾ ਚਾਹੀਦਾ ਹੈ। ਸਾਡਾ ਕੀ ਹੁੰਦਾ ਹੈ, ਅਸੀਂ ਡੀਜੇ ਲਾਏ ਹਨ, ਸਿਰ ਦੇ ਉੱਤੇ ਕੇਸ ਨਹੀਂ ਹਨ, ਅੱਗੇ ਬੜੇ ਬੜੇ ਝੰਡੇ ਲਾ ਕੇ ਜਾਂਦੇ ਹਾਂ। ਇਹ ਬਿਲਕੁਲ ਵੀ ਗੁਰੂ ਮਹਾਰਾਜ ਇਸ ਗੱਲ ਤੇ ਖੁਸ਼ ਨਹੀਂ ਹੁੰਦੇ। ਗੁਰੂ ਮਹਾਰਾਜ ਖੁਸ਼ ਕਹਿੰਦੇ ਹਨ, ਸਾਬਤ ਸੂਰਤ ਹੋਣਾ ਚਾਹੀਦਾ ਇਨਸਾਨ, ਅੰਮ੍ਰਿਤਧਾਰੀ ਹੋਵੇ, ਗੁਰਸਿੱਖ ਹੋਵੇ, ਗੁਰੂ ਦੀ ਮਹਿਮਾ ਨੂੰ ਗਾਇਨ ਕਰਦਾ ਜਾਏ, ਬਾਣੀ ਪੜ੍ਹਦਾ ਜਾਏ, ਸ਼ਬਦ ਗਾਇਨ ਕਰਦਾ ਜਾਏ, ਗੁਰੂ ਉਸ ਤੇ ਖੁਸ਼ ਆਉਂਦੇ, ਗੁਰੂ ਮਹਾਰਾਜ ਉਸ ਤੇ ਖੁਸ਼ ਹੁੰਦੇ ਹਨ। ਇਹ ਕਰਕੇ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਹੈ ਕਿ ਗੁਰੂ ਮਹਾਰਾਜ ਸਾਡੇ ਕੋਲੋਂ ਕੀ ਚਾਹੁੰਦੇ ਹਨ ਤੇ ਗੁਰੂ ਮਹਾਰਾਜ ਸਾਡੇ ਤੇ ਕਿਸ ਤਰ੍ਹਾਂ ਪ੍ਰਸੰਨ ਹੋ ਸਕਦੇ ਹਨ। ਇਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰੇ ਜਿਹੜੇ ਜਾਂਦੇ ਹਨ ਡੀਜਿਆਂ ਵਾਲੇ, ਆਰਾਮ ਨਾਲ ਅਮਨ ਚੈਨ ਨਾਲ ਗੁਰੂ ਘਰ ਜਾਣ ਤੇ ਉੱਥੇ ਜਾ ਕੇ ਗੁਰੂ ਮਹਾਰਾਜ ਖੁਸ਼ੀਆਂ ਪ੍ਰਾਪਤ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਬਿਕਰਮਜੀਤ ਸਿੰਘ।
ਹਾਂਜੀ, ਕਿੱਥੇ ਲੰਗਰ ਲੱਗਾ ਜੀ?
ਇਹ ਲੰਗਰ ਵਾਹਿਗੁਰੂ ਲੱਗਾ ਜੀ ਡੱਲਾ ਮੋੜ ਤੇ। ਇਹ NRI ਵੀਰਾਂ ਵੱਲੋਂ ਔਰ ਡੱਲਾ ਸਮੂਹ ਸੰਗਤ ਮਸੂਰਕਾ ਪਿੰਡ ਵੱਲੋਂ ਸਾਂਝਾ ਲੰਗਰ ਉਪਰਾਲਾ ਕੀਤਾ ਜਾਂਦਾ ਹੈ। ਲੰਗਰਾਂ ਦੀ ਸੇਵਾ ਲਈ ਸੰਗਤਾਂ ਆਉਂਦੀਆਂ, ਡੱਲਾ ਮਸੂਰਕਾ ਲਾਗੋ ਲਾਗੋ ਜਿੰਨੇ ਵੀ ਨਜ਼ਦੀਕ ਪਿੰਡ ਆਪਣੇ, ਇੱਥੇ ਪੂਰਾ ਇਲਾਕਾ ਆਉਂਦਾ ਜੀ। ਵਾਹਿਗੁਰੂ, ਇਹਨੂੰ ਲੰਗਰ ਨੂੰ ਚੱਲਦੇ ਨੂੰ 10-12 ਸਾਲ ਦੇ ਕਰੀਬ ਹੋ ਗਏ ਆ। ਹੋਰ ਵੀ ਲੰਗਰ ਆਪਣੇ ਬਾਬਾ ਦੀ ਵਿਆਹ ਜੀ ਦਾ ਲੱਗਦਾ ਜੀ, ਗੁਰਪੁਰਬ ਮਨਾਏ ਜਾਂਦੇ ਆ, ਹਰ ਤਰ੍ਹਾਂ ਦਾ ਪ੍ਰੋਗਰਾਮ ਇਹ ਗੁਰਦੁਆਰੇ ਮਨਾਇਆ ਜਾਂਦਾ। ਵਾਹਿਗੁਰੂ ਸੇਵਾਦਾਰਾਂ ਤੇ ਮਿਹਰ ਭਰਿਆ ਹੱਥ ਰੱਖੇ, ਕਿਰਪਾ ਕਰੇ। ਸੰਗਤ ਜਿਹੜੀ ਹੁੰਦੀ ਆ ਵੱਧ ਤੋਂ ਵੱਧ ਸੇਵਾ ਕਰਨਾ ਹੈ। ਵਾਹਿਗੁਰੂ, ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਲੰਗਰ ਛਕਣ ਲਈ ਆਉਣ ਔਰ ਸੇਵਾ ਕਰਨ ਲਈ ਆਉਣ। ਜੀ ਵਾਹਿਗੁਰੂ ਜੀ ਕਹਿਣਾ ਚਾਹੁੰਦੇ ਆ ਵੀ ਇਹ ਗੱਲ ਸਹੀ ਨਹੀਂ ਹੈਗਾ, ਪਿਛਲੀ ਗੱਡੀ ਵਾਲੇ ਨੂੰ ਕੋਈ ਸੁਣਦਾ ਨਹੀਂ ਹੈਗਾ। ਇਹ ਮੇਲੇ ਆਪਾਂ ਇਹ ਗਾਉਣ ਗਾਉਣ ਲਈ ਵੀ, ਭੰਗੜੇ ਪਾਉਣ ਲਈ ਨਹੀਂ ਲੱਗੇ। ਇਹ ਮੇਲੇ ਬਹੁਤ ਹੀ ਇਤਿਹਾਸਕ ਮੇਲੇ ਹੁੰਦੇ ਆ। ਇਹਨਾਂ ਦਾ ਪਹਿਲਾਂ ਇਹਨਾਂ ਦੇ ਇਤਿਹਾਸ ਬਾਰੇ ਪੜ੍ਹਨਾ ਚਾਹੀਦਾ ਔਰ ਜਿਹੜੀ ਹੁੱਲੜਬਾਜ਼ੀ ਕਰਦੇ ਉਹਨਾਂ ਅੱਗੇ ਬੇਨਤੀ ਕੀਤੀ ਜਾਂਦੀ ਹੈ, ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਥੋੜ੍ਹਾ ਜਿਹਾ ਇਹਨਾਂ ਦੇ ਕੰਟਰੋਲ ਰੱਖਣ ਔਰ ਸੰਗਤਾਂ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਇਹੋ ਜਿਹੀ ਕੋਈ ਹੁੱਲੜਬਾਜ਼ੀ ਨਾ ਕਰੋ। ਤੁਸੀਂ ਦਰਸ਼ਨ ਲਈ ਜਾ ਰਹੇ ਹੋ, ਕੋਈ ਤੁਸੀਂ ਇਹ ਨਹੀਂ ਕਿ ਕਿਤੇ ਪੈਲਸ ਦੇ ਵਿੱਚ ਜਾ ਰਹੇ ਹੋ ਤੁਸੀਂ। ਵਾਹਿਗੁਰੂ ਠੀਕ ਹੈ ਨਾ ਜੀ। ਸੰਗਤ ਅੱਗੇ ਅਸੀਂ ਬੇਨਤੀ ਕਰਦੇ ਹਾਂ, ਟਰੈਕਟਰਾਂ ਵਾਲੇ ਗਾੜੀ ਤੇ ਖਾਸ ਬੇਨਤੀ ਕਰਦੇ ਹਾਂ ਕਿ ਪਿੱਛੇ ਜਗ੍ਹਾ ਨਹੀਂ ਹੁੰਦੀ ਲੰਘਣ ਨੂੰ, ਬਾਅਦ ਚ ਐਕਸੀਡੈਂਟ ਹੁੰਦੇ ਵਾਹਿਗੁਰੂ। ਇਸ ਕਰਕੇ ਟਰੈਕਟਰਾਂ ਵਾਲਿਆਂ ਨੂੰ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਡੈਕ ਡੁੱਕ ਆਪਣੇ ਥੋੜ੍ਹੇ ਜਿਹੇ ਵਾਹਿਗੁਰੂ ਕੰਟਰੋਲ ਕਰਕੇ ਰੱਖਣ। ਸੇਵਾ ਲਈ ਚੱਲੇ ਜੋ, ਰੱਬ ਦਾ ਨਾਮ ਲੈਂਦੇ ਜਾਓ ਤੇ ਰੱਬ ਦਾ ਨਾਮ ਹੀ ਮੱਥਾ ਟੇਕ ਕੇ ਵਾਪਸ ਆਓ ਜੀ ਵਾਹਿਗੁਰੂ।